ਕਾਫੀ ਬਦਤਮੀਜ਼ੀ ਨਾਲ ਪੇਸ਼ ਆਏ ਮੁਲਾਜ਼ਮਾਂ ਤੇ ਹੁਣ ਅਸੀਂ ਇਹ ਗੱਡੀ ਇਹ ਬੌਂਡ ਕਰ
ਲੰਡੀ ਜੀਪ ਤੇ ਗੇੜੀਆਂ ਮਾਰਨ ਵਾਲੇ ਹੋ ਜਾਣ ਸਾਵਧਾਨ, ਕਿਉਂਕਿ ਬਟਾਲਾ ਦੀ ਪੁਲਿਸ ਨੇ ਇੱਕ ਨੌਜਵਾਨ ਦਾ ਕੱਟ ਦਿੱਤਾ ਚਲਾਨ। ਬਟਾਲਾ ਦੀਆਂ ਸੜਕਾਂ ਤੇ ਲੰਡੀ ਜੀਪ ਵਿੱਚ ਗੇੜੀ ਮਾਰ ਰਹੇ ਦੋ ਨੌਜਵਾਨਾਂ ਦਾ ਪੁਲਿਸ ਨੇ ਚਲਾਨ ਕੱਟ ਦਿੱਤਾ ਹੈ ਤੇ ਗੇੜੀ ਵਾਲੀ ਜੀਪ ਥਾਣੇ ਦੇ ਅੰਦਰ ਬੰਦ ਕਰ ਦਿੱਤੀ ਹੈ। ਦਰਅਸਲ ਜਦੋਂ ਇਹ ਦੋਹੇ ਨੌਜਵਾਨ ਲੰਡੀ ਜੀਪ ਦੇ ਉੱਤੇ ਗੇੜੀਆਂ ਮਾਰ ਰਹੇ ਸਨ ਤਾਂ ਟ੍ਰੈਫਿਕ ਪੁਲਿਸ ਦੇ ਵੱਲੋਂ ਇਸ ਜੀਪ ਨੂੰ ਰੋਕਿਆ ਗਿਆ ਤੇ ਜੀਪ ਦੇ ਕਾਗਜ਼ ਮੰਗੇ ਗਏ ਤਾਂ ਨੌਜਵਾਨਾਂ ਨੇ ਕਾਗਜ਼ ਦਿਖਾਉਣ ਦੀ ਬਜਾਏ ਪੁਲਿਸ ਮੁਲਾਜ਼ਮਾਂ ਦੇ ਨਾਲ ਬਹਿਸ ਕਰਨੀ ਸ਼ੁਰੂ ਕਰ ਦਿੱਤੀ, ਜਿਸ ਤੋਂ ਬਾਅਦ ਉਹਨਾਂ ਦੇ ਵੱਲੋਂ ਫੋਨ ਤੇ ਸਿਫਾਰਿਸ਼ ਵੀ ਲਗਾਈ ਗਈ, ਪਰ ਪੁਲਿਸ ਨੇ ਉਹਨਾਂ ਦੀ ਇੱਕ ਨਾ ਸੁਣੀ ਤੇ ਸਮਾਂ ਬਰਬਾਦ ਕੀਤੇ ਬਿਨਾਂ ਇਸ ਜੀਪ ਦਾ ਚਲਾਨ ਕੱਟਿਆ ਗਿਆ। ਜਿੱਥੇ ਨੌਜਵਾਨਾਂ ਦਾ ਚਲਾਨ ਕੱਟਿਆ ਗਿਆ, ਉੱਥੇ ਹੀ ਤੁਹਾਨੂੰ ਦੱਸ ਦਈਏ ਪੁਲਿਸ ਦੇ ਵੱਲੋਂ ਜੀਪ ਨੂੰ ਵੀ ਥਾਣੇ ਦੇ ਵਿੱਚ ਬੰਦ ਕੀਤਾ ਗਿਆ। ਗੁਰਦਾਸਪੁਰ ਤੋਂ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ ਦਾ ਏਅਰ ਟੀਵੀ ਅਤੇ Punjab Haryana Live ਦੇ ਲਈ।
ਦੇਖੋ ਜੀ, ਨਾਕੇ ਤੇ ਖੜੇ ਹਾਂ, ਇਹ ਦੋ ਨੌਜਵਾਨ ਆਏ ਆ, ਇਹਨਾਂ ਨੂੰ ਰੋਕਿਆ ਵੀ ਇਹਨਾਂ ਨੂੰ ਕਿਹਾ ਵੀ ਆਪਣੇ ਕੋਈ ਡਾਕੂਮੈਂਟ ਵਿਖਾਓ। ਇਹਨਾਂ ਨੇ ਵੀ ਦੇਖੋ, ਤੁਸੀਂ ਦੇਖ ਸਕਦੇ ਹੋ ਪਿੱਛੇ ਵੀ ਕੋਈ ਨੰਬਰ ਨਹੀਂ ਲਿਖਿਆ ਇਹਨਾਂ ਦੇ ਤੇ ਨਾ ਕੋਈ ਆਪਣਾ ਡਰਾਈਵਰ ਲਾਇਸੈਂਸ, ਨਾ ਕੋਈ ਆਰਸੀ ਪੇਸ਼ ਕੀਤੀ ਇਹਨਾਂ ਨੇ।
ਕੀ ਕੀਤਾ ਫਿਰ ਇਹਦਾ?
ਫਿਰ ਇਹਨਾਂ ਦਾ 207 ਮੋਟਰ ਵਹੀਕਲ ਐਕਟ ਬੰਦ ਕਰਤੀ ਜੀ।
ਸਿਫਾਰਸ਼ਾਂ ਕਿੰਨੀਆਂ ਕੁ ਲੜਾਈਆਂ?
ਸਿਫਾਰਸ਼ਾਂ ਪੰਜ ਚਾਰ ਫੋਨ ਕਰਾਏ ਜੀ ਇਹਨਾਂ ਨੇ, ਪਰ ਆਪਾਂ ਸੁਣੇ ਨਹੀਂ ਹੈਗੇ ਜੀ।
ਤੇ ਬਹਿਸਬਾਜ਼ੀ ਕਿੰਨੀ ਕੁ ਹੋਈ?
ਬਹਿਸਬਾਜ਼ੀ ਤੇ ਤੁਹਾਨੂੰ ਪਤਾ ਹੀ ਹੈ, ਜਦੋਂ ਕਿਸੇ ਦਾ ਮਤਲਬ ਚਲਾਨ ਕਰਾਂਗੇ ਬਹਿਸਬਾਜ਼ੀ ਦਾ ਅੱਜ ਕੱਲ੍ਹ ਤੁਹਾਨੂੰ ਪਤਾ ਹੈ ਸਾਰੇ ਬੰਦੇ ਦੀ ਈਗੋ ਹੋ ਗਈ ਹੈ ਜੀ।
ਚਲੋ, ਅੱਜ ਕੀ ਮਸਲਾ ਹੋਇਆ ਜੀ ਆਹ ਜਿਹੜਾ?
ਇਹ ਜੀ ਆਪਣਾ ਜਲੰਧਰ ਰੋਡ ਤੇ ਆਪਣਾ ਗੱਡੀ ਇਹ ਸਾਡੇ ਮੁਲਾਜ਼ਮ ਨੇ ਰੋਕੀ ਸੀਗੀ। ਇਹਦੇ ਆਪਣਾ ਡਾਕੂਮੈਂਟ ਆਪਣੇ ਦਿਖਾਉਣ ਵਾਸਤੇ ਕਿਹਾ ਤੇ ਕੋਈ ਆਪਣੇ ਮੌਕੇ ਡਾਕੂਮੈਂਟ ਕੋਈ ਪੇਸ਼ ਨਹੀਂ ਕਰ ਸਕੇ ਜੀ, ਤੇ ਉਹ ਕਾਫੀ ਬਦਤਮੀਜ਼ੀ ਨਾਲ ਪੇਸ਼ ਆਏ ਮੁਲਾਜ਼ਮਾਂ ਤੇ ਹੁਣ ਅਸੀਂ ਇਹ ਗੱਡੀ ਇਹ ਬੌਂਡ ਕਰਤੀ ਹੈ ਜੀ।
ਕੀ ਲੱਗਦਾ ਕਿ ਇਹ ਅਸੈਂਬਲਡ ਵਾ ਕਿ ਜਾਂ ਕਿਸੇ ਕੰਪਨੀ ਵੱਲੋਂ ਆ? ਇਹ ਜਾਇਜ਼ ਵਾ ਵਾਹਨ ਕਿ ਨਜਾਇਜ਼ ਹੈ?
ਨਹੀਂ, ਇਹ ਸਰ ਅਸੈਂਬਲ ਲੱਗਦਾ, ਕੋਈ ਕੰਪਨੀ ਵੱਲੋਂ ਮੈਨੂਫੈਕਚਰਿੰਗ ਨਹੀਂ ਸਰ ਲੱਗਦੀ ਇਹਦੀ।
ਕੋਈ ਕਾਗਜ਼ ਇਹਦੇ ਕੋਲ ਨਹੀਂ ਮਿਲਿਆ?
ਨਹੀਂ ਸਰ, ਕੋਈ ਨਹੀਂ। ਅਸੀਂ ਆਪਣਾ ਬਾਰ-ਬਾਰ ਨੂੰ ਕਿਹਾ ਸੀ ਪਰ ਕੋਈ ਪੇਪਰ ਦਿਖਾ ਨਹੀਂ ਸਕਿਆ ਉਹ।
ਉਹਨੇ ਤਾਂ ਕਹਿੰਦੇ ਧੌਂਸ ਵੀ ਵਾਹਵਾ ਪਾਈ ਪੁਲਿਸ ਤੇ।
ਹਾਂਜੀ ਸਰ, ਉਹ ਹਰ ਕੋਈ ਬੰਦਾ ਕੋਈ ਨਾ ਕੋਈ ਆਪਣੀ ਕੋਸ਼ਿਸ਼ ਤਾਂ ਕਰਦਾ ਜੀ, ਪਰ ਅਸੀਂ ਤਾਂ ਆਪਣਾ ਜੋ ਕਾਨੂੰਨ ਹੈ ਉਹ ਆਪਣਾ ਫੋਲੋ ਕਰਾਂਗੇ, ਜੋ ਆਪਣੇ ਐਸ ਪਰ ਲਾ ਜੋ ਕਾਰਵਾਈ ਕਰਤੀ ਹੈ, ਗੱਡੀ ਬੌਂਡ ਕਰਤੀ ਅਸੀਂ ਜੀ। Thank you.